ਸੋਰਠ ਮਹਲਾ ਪੰਜਵਾਂ। ਅਬਿਨਾਸ਼ੀ ਜੀਅਨ ਕੋ ਦਾਤਾ ਸਿਮਰਤ ਸਭ ਮਲ ਖੋਈ। ਗੁਣ ਨਿਧਾਨ ਭਗਤਨ ਕੋ ਬਰਤਨ ਬਿਰਲਾ ਪਾਵੈ ਕੋਈ। ਅਬਿਨਾਸ਼ੀ ਜੀਅਨ ਕੋ ਦਾਤਾ ਸਿਮਰਤ ਸਭ ਮਲ ਖੋਈ। ਗੁਣ ਨਿਧਾਨ ਭਗਤਨ ਕੋ ਬਰਤਨ ਬਿਰਲਾ ਪਾਵੈ ਕੋਈ। ਮੇਰੇ ਮਨ ਜਪ ਗੁਰ ਗੋਪਾਲ ਪ੍ਰਭ ਸੋਈ। ਜਾ ਕੀ ਸ਼ਰਨ ਪਿਆ ਸੁਖ ਪਾਈਐ ਬਾਹੁੜ ਦੂਖ ਨਾ ਹੋਈ। ਰਹਾਉ। ਵਡ ਭਾਗੀ ਸਾਧ ਸੰਗ ਪਰਾਪਤ ਤਿਨ ਭੇਟਤ ਦੁਰਮਤ ਖੋਈ। ਤਿਨ ਕੀ ਧੂਰ ਨਾਨਕ ਦਾਸ ਬਾਛੈ ਜਿਨ ਹਰ ਨਾਮ ਹਿਰਦੈ ਪਰੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ ਹਾਜ਼ਰਾ ਹਜ਼ੂਰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਅੱਜ ਦੀ ਅੰਮ੍ਰਿਤਮਈ ਪਾਵਨ ਬਖਸ਼ਿਸ਼ ਅੰਮ੍ਰਿਤ ਵੇਲੇ ਦੇ ਰੂਪ ਦੇ ਵਿੱਚ ਜੋ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਫਾਊਂਡੇਸ਼ਨ HEYWARD ਕੈਲੀਫੋਰਨੀਆ ਦੇ ਪਾਵਨ ਦਰਬਾਰ ਦੇ ਵਿੱਚ ਜੋ ਸਤਿਗੁਰੂ ਜੀ ਨੇ ਅੰਮ੍ਰਿਤ ਵੇਲੇ ਦੇ ਦਰਸ਼ਨ ਦੀਦਾਰ ਬਖਸ਼ੇ ਹਨ ਤੇ ਦਰਸ਼ਨ ਬਖਸ਼ ਕੇ ਪਿਆਸ ਬੁਝਾਈ ਹੈ ਤੇ ਇਸ ਤਪਦੀ ਬਲਦੀ ਸੜਦੀ ਆਤਮਾ ਨੂੰ ਆਪਣੇ ਅੰਮ੍ਰਿਤਮਈ ਨਾਮ ਦੇ ਹੁਕਮ ਦੀ ਦਾਤ ਦੇ ਕੇ ਠੰਡਕ ਪਾਈ ਹੈ।
ਅੱਜ ਦੇ ਪਾਵਨ ਬਚਨ ਜਿਹੜੇ ਨੇ, ਇਹ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ ਨੰਬਰ 617 ਤੋਂ ਲੈ ਕੇ 618 ਤੱਕ ਸੁਭਾਏਮਾਨ ਹਨ ਤੇ ਸੋਰਠ ਰਾਗ ਹੈ ਤੇ ਸ਼ਹੀਦਾਂ ਦੇ ਸਰਤਾਜ ਪੰਜਵੇਂ ਪਾਤਸ਼ਾਹ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਪਾਵਨ ਬਚਨ ਹਨ। ਰਹਾਉ ਦੀਆਂ ਪੰਕਤੀਆਂ ਵਿੱਚ ਸੈਂਟਰਲ ਆਈਡੀਆ ਹੋਣ ਕਰਕੇ ਹਮੇਸ਼ਾ ਹੀ ਵਿਚਾਰ ਰਹਾਉ ਦੀਆਂ ਪੰਕਤੀਆਂ ਤੋਂ ਪ੍ਰਾਰੰਭ ਕਰਦੇ ਹਾਂ। ਰਹਾਉ ਦੀਆਂ ਪੰਕਤੀਆਂ ਵਿੱਚ ਸਤਿਗੁਰੂ ਜੀ ਕਿਰਪਾ ਕਰ ਰਹੇ ਹਨ, ਮੇਰੇ ਮਨ ਜਪ ਗੁਰ ਗੋਪਾਲ ਪ੍ਰਭ ਸੋਈ। ਸੰਬੋਧਨ ਕੀਤਾ ਹੈ ਮਨ ਨੂੰ। ਗੁਰਬਾਣੀ ਦੇ ਵਿੱਚ ਸਤਿਗੁਰੂ ਜੀ ਨੇ ਬਾਰ-ਬਾਰ ਇਸ ਚੰਚਲ ਮਨ ਨੂੰ ਸੰਬੋਧਨ ਕੀਤਾ ਹੈ, ਕਿਉਂਕਿ ਇਹ ਮਨ ਹੀ ਮਨੁੱਖ ਦਾ ਫੁਰਨਿਆਂ ਦਾ ਘਰ ਹੈ। ਇਹ ਮਨ ਹੀ ਨਹੀਂ ਮੰਨਦਾ, ਤੇ ਜਦ ਤੱਕ ਮਨ ਨਹੀਂ ਮੰਨਦਾ, ਮਨੁੱਖ ਦਾ ਚਿੱਤ ਪ੍ਰਮਾਤਮਾ ਦੇ ਚਰਨਾਂ ਦੇ ਵਿੱਚ ਨਹੀਂ ਜੁੜਦਾ। ਅਸੀਂ ਕਈ ਵਾਰੀ ਇਹ ਗੱਲ ਕਹਿ ਦਿੰਦੇ ਹਾਂ ਜੀ ਮੇਰਾ ਮਨ ਨਹੀਂ ਮੰਨਦਾ, ਜਾਂ ਮੇਰੇ ਮਨ ਨੇ ਸਮਝ ਨਹੀਂ ਆਉਂਦੀ, ਮੇਰਾ ਮਨ ਟਿਕਦਾ ਨਹੀਂ। ਇਹ ਆਦਿਕ ਸਵਾਲ ਕਈ ਵਾਰੀ ਸਾਨੂੰ ਸੁਣਨ ਵਿੱਚ ਮਿਲਦੇ ਹਨ, ਕਿਉਂਕਿ ਇਹ ਮਨ ਦਾ ਸੁਭਾਅ ਹੀ ਚੰਚਲਤਾਈ ਦਾ ਹੈ। ਜਿਵੇਂ ਇੱਕ ਛੋਟਾ ਜਿਹਾ ਬੱਚਾ ਚੰਚਲਤਾਈਆਂ ਕਰਦਾ ਹੈ, ਇੱਕ ਜਗ੍ਹਾ ਟਿਕ ਕੇ ਨਹੀਂ ਬਹਿੰਦਾ, ਇਵੇਂ ਇਹ ਮਨ ਵੀ ਫੁਰਨਿਆਂ ਦਾ ਇੱਕ ਬਹੁਤ ਵੱਡਾ ਪੁਤਲਾ ਹੈ। ਇਹ ਵੀ ਇੱਕ ਜਗ੍ਹਾ ਟਿਕ ਕੇ ਨਹੀਂ ਬਹਿੰਦਾ, ਕਿਉਂਕਿ ਇਸ ਮਨ ਦਾ ਸੁਭਾਅ ਹੀ ਇਸ ਤਰ੍ਹਾਂ ਦਾ ਹੈ ਕਿ ਇਹ ਮਨ ਵਿਕਾਰ ਕਮਾਉਣਾ ਸਭ ਤੋਂ ਪਹਿਲੇ ਨੰਬਰ ਤੇ ਚਾਹੁੰਦਾ ਹੈ। ਇਸ ਮਨ ਦੀ ਖੁਰਾਕ ਗੁਰਬਾਣੀ ਨਹੀਂ ਹੈ। ਇਸ ਮਨ ਦੀ ਖੁਰਾਕ ਜ਼ਹਿਰ ਰੂਪੀ ਹੈ, ਵਿਕਾਰ ਹੈ, ਮਾਇਆ ਹੈ। ਇਸੇ ਕਰਕੇ ਤਮਾਮ ਸੰਸਾਰ ਮਾਇਆ ਦੀ ਦੁਨੀਆ ਦੇ ਵਿੱਚ, ਮੋਹ ਦੀ ਦੁਨੀਆ ਦੇ ਚਿੱਕੜ ਦੇ ਵਿੱਚ ਡੁੱਬਦਾ ਜਾ ਰਿਹਾ ਹੈ। ਪਰ ਇਸ ਚਿੱਕੜ ਦੇ ਵਿੱਚ ਗੋਤੇ ਲਾਉਂਦਿਆਂ ਹੋਇਆਂ ਜਿਨ੍ਹਾਂ ਨੂੰ ਸਮਝ ਪੈ ਗਈ ਹੈ ਕਿ ਅਸੀਂ ਨਿਤ ਪ੍ਰਤੀ ਦਿਨ ਇਸ ਚਿੱਕੜ ਦੇ ਵਿੱਚ ਡੁੱਬਦੇ ਜਾ ਰਹੇ ਹਾਂ, ਫਿਰ ਉਹ ਪੁਕਾਰ ਕਰਦੇ ਹਨ ਕਿ ਸਾਡੀ ਕੋਈ ਬਾਂਹ ਫੜੋ, ਸਾਡਾ ਕੋਈ ਹੱਥ ਫੜੋ, ਜੋ ਸਾਨੂੰ ਇਸ ਵਿਕਾਰਾਂ ਦੇ ਚਿੱਕੜ ਦੇ ਵਿੱਚੋਂ ਕੋਈ ਬਾਹਰ ਕੱਢ ਸਕੇ।
ਫਿਰ ਜਿਹੜੀ ਉਹ ਪੁਕਾਰ ਹੈ ਨਾ, ਉਹ ਅਰਦਾਸ ਹੈ, ਉਹ ਪਰਮਾਤਮਾ ਵਾਹਿਗੁਰੂ ਵਾਸਤੇ ਹੈ। ਤੇ ਫਿਰ ਵਾਹਿਗੁਰੂ ਪ੍ਰਭੂ ਪਰਮਾਤਮਾ ਬਹੁੜਦਾ ਹੈ ਤੇ ਆਪਣੇ ਅਰਦਾਸ ਕਰਨ ਵਾਲੇ ਭਗਤ ਤੇ ਸੇਵਕ ਦੀ ਬਾਂਹ ਫੜ ਲੈਂਦਾ ਹੈ। ਫਿਰ ਉਹ ਇਸ ਮਾਇਆ ਦੇ ਗੋਤਿਆਂ ਦੇ ਵਿੱਚ ਉਸ ਨੂੰ ਡੁੱਬਣ ਨਹੀਂ ਦਿੰਦਾ। ਫਿਰ ਐਸਾ ਗੁਰਸਿੱਖ ਰਹਿੰਦਾ ਮਾਇਆ ਦੇ ਵਿੱਚ ਹੀ ਹੈ, ਪਰ ਮਾਇਆ ਤੋਂ ਉਪਰਾਮ ਰਹਿੰਦਾ ਹੈ। ਜਿਵੇਂ ਪ੍ਰਮਾਤਮਾ ਦਾ ਸੁਭਾਅ ਹੈ, ਨਿਰੰਜਨ ਦੇ ਅੰਜਨ ਮਾਹਿ ਨਿਰੰਜਨ ਰਹੀਐ, ਜਿਵੇਂ ਪ੍ਰਮਾਤਮਾ ਮਾਇਆ ਰੂਪੀ ਸੰਸਾਰ ਵਿੱਚ ਰਹਿ ਕੇ ਵੀ ਮਾਇਆ ਦੇ ਕਾਲਕ ਦੇ ਪ੍ਰਭਾਵ ਤੋਂ ਪਰੇ ਰਹਿੰਦਾ ਹੈ। ਸਾਹਿਬ ਕਹਿੰਦੇ ਐਸਾ ਨਾਮ ਨਿਰੰਜਨ ਹੋਏ ਜੇ ਕੋ ਮਨ ਜਾਣੈ ਮਨ ਕੋਏ। ਐਵੇਂ ਹੀ ਪਰਮਾਤਮਾ ਹੈ ਤੇ ਐਵੇਂ ਹੀ ਉਹਦਾ ਸੇਵਕ ਤੇ ਭਗਤ ਬਣ ਜਾਂਦਾ ਹੈ। ਸੋ ਸਾਹਿਬ ਜੀ ਕਿਰਪਾ ਕਰ ਰਹੇ ਹਨ, ਮੇਰੇ ਮਨ, ਹੇ ਮੇਰੇ ਮਨ ਜਪ, ਜਪਿਆ ਕਰ, ਚੇਤੇ ਕਰਿਆ ਕਰ। ਕਿਹਨੂੰ? ਗੁਰ ਗੋਪਾਲ ਪ੍ਰਭ ਸੋਈ। ਗੁਰ ਦਾ ਅਰਥ ਹੈ ਸਦਾ ਅਟਲ ਰਹਿਣ ਵਾਲਾ, ਸਦਾ ਗਿਆਨ ਦਾ ਮੁਜੱਸਮਾ, ਜੋ ਅਗਿਆਨਤਾ ਦੇ ਵਿੱਚ ਗਿਆਨ ਦਾ ਪ੍ਰਕਾਸ਼ ਕਰਦਾ ਹੈ, ਜੋ ਅੰਧੇਰੇ ਦੇ ਵਿੱਚ ਰੌਸ਼ਨੀ ਦਾ ਪ੍ਰਕਾਸ਼ ਕਰਦਾ ਹੈ, ਉਹ ਕੌਣ ਹੈ? ਪਰਮਾਤਮਾ। ਗੋਪਾਲ, ਗੋ ਦਾ ਅਰਥ ਹੈ ਧਰਤੀ, ਪਾਲ ਦਾ ਅਰਥ ਹੈ ਪਾਲਣਾ ਕਰਨ ਵਾਲਾ। ਸਾਹਿਬ ਕਹਿੰਦੇ ਹੇ ਮੇਰੇ ਮਨ, ਜੇ ਕਿਸੇ ਗੋਪਾਲ ਨੂੰ ਤੂੰ ਚੇਤੇ ਕਰਨਾ ਚਾਹੁੰਦਾ ਹੈ, ਜੇ ਕਿਸੇ ਗੋਪਾਲ ਨੂੰ ਆਪਣਾ ਗੁਰੂ ਬਣਾਉਣਾ ਚਾਹੁੰਦਾ ਹੈ, ਤੇ ਉਹ ਗੋਪਾਲ ਗੁਰੂ ਕੌਣ ਹੈ? ਪ੍ਰਭ ਸੋਈ। ਉਹ ਕੇਵਲ ਪਰਮਾਤਮਾ ਹੈ, ਉਹ ਕੇਵਲ ਵਾਹਿਗੁਰੂ ਹੈ, ਉਹ ਕੇਵਲ ਈਸ਼ਵਰ ਹੈ, ਜੋ ਸਾਰੀ ਧਰਤੀ ਦੀ ਪ੍ਰਤਿਪਾਲਣਾ ਕਰਦਾ ਹੈ, ਹਰ ਇੱਕ ਜੀਵ ਨੂੰ ਪਾਲ ਰਿਹਾ ਹੈ। ਜੋ ਵੀ ਇਸ ਧਰਤੀ ਤੇ ਆਇਆ ਹੈ, ਹਰ ਇੱਕ ਦੀ ਜ਼ਿੰਮੇਵਾਰੀ ਪ੍ਰਮਾਤਮਾ ਵਾਹਿਗੁਰੂ ਨੇ ਆਪ ਲਈ ਹੋਈ ਹੈ। ਜਾ ਕੀ ਸ਼ਰਨ, ਜਿਹਦੀ ਸ਼ਰਨ ਦੇ ਵਿੱਚ, ਹੁਣ ਸ਼ਰਨ ਸ਼ਬਦ ਤੁਹਾਨੂੰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਵਿੱਚ ਬਾਰ-ਬਾਰ ਪੜ੍ਹਨ ਨੂੰ ਮਿਲੂਗਾ। ਸ਼ਰਨ ਵਿੱਚ ਆਉਣ ਦੇ ਨਿਯਮ ਹੁੰਦੇ ਨੇ। ਜਦੋਂ ਕਿਸੇ ਦੀ ਸ਼ਰਨ ਲਈਏ ਨਾ, ਉੱਥੇ ਫਿਰ ਆਪਣੀਆਂ ਨਹੀਂ ਚੱਲਦੀਆਂ। ਛੋਟੀ ਜਿਹੀ ਗੱਲ ਨੇੜੇ ਕਰ ਦੇਵਾਂ, ਅਸੀਂ ਇੰਡੀਆ ਤੋਂ ਕਿਸੇ ਆਪਣੇ ਰਿਸ਼ਤੇਦਾਰ ਦੇ ਘਰ ਆਈਏ ਤੇ ਅਸੀਂ ਕੀ ਕਰਦੇ ਹਾਂ, ਜੋ ਰਿਸ਼ਤੇਦਾਰ ਦੇ ਘਰ ਦੇ ਨਿਯਮ ਨੇ ਉਹਨਾਂ ਨੂੰ ਆਪਣੇ ਜੀਵਨ ਵਿੱਚ ਅਪਣਾਉਂਦੇ ਹਾਂ। ਤੇ ਜੇ ਉਸ ਰਿਸ਼ਤੇਦਾਰ ਦੇ ਘਰ ਵਿੱਚ ਆ ਕੇ ਅਸੀਂ ਆਪਣੀਆਂ ਮਨ ਮਰਜ਼ੀਆਂ ਕਰਨ ਲੱਗ ਪਈਏ ਤੇ ਇੱਕ ਦਿਨ ਵੀ ਰਹਿਣਾ ਔਖਾ ਹੋ ਜਾਂਦਾ ਹੈ। ਤੇ ਉਹਨੂੰ ਕਹਿੰਦੇ ਸ਼ਰਨ ਦਿੱਤੀ ਹੈ ਜਾਂ ਸ਼ਰਨ ਲਈ ਹੈ। ਜਿਸ ਦੇਸ਼ ਦੇ ਵਿੱਚ ਜਾ ਕੇ ਆਪਾਂ ਸ਼ਰਨ ਲੈਂਦੇ ਹਾਂ, ਉਸ ਦੇਸ਼ ਦੀ ਨਿਯਮ ਵਾਲੀ ਮੰਨਦੇ ਹਾਂ। ਪਰ ਕਮਾਲ ਦੀ ਗੱਲ ਹੈ, ਜਦੋਂ ਪ੍ਰਭੂ ਦੀ ਸ਼ਰਨ ਵਿੱਚ ਆਉਂਦੇ ਹਾਂ, ਆਉਣਾ ਵੀ ਪਰਮਾਤਮਾ ਦੀ ਸ਼ਰਨ ਵਿੱਚ ਚਾਹੁੰਦੇ ਹਾਂ ਤੇ ਕਰਨੀਆਂ ਵੀ ਆਪਣੀਆਂ ਮਨਮਰਜ਼ੀਆਂ ਚਾਹੁੰਦੇ ਹਾਂ। ਇਸੇ ਕਰਕੇ ਜੀਵਨ ਦੇ ਵਿੱਚ ਵੀ ਬਦਲਾਵ ਨਹੀਂ ਆਉਂਦਾ, ਉਵੇਂ ਦਾ ਉਵੇਂ ਜੀਵਨ ਰਹਿ ਜਾਂਦਾ ਹੈ। ਸ਼ਰਨ ਵਿੱਚ ਆਉਣ ਦਾ ਮਤਲਬ ਹੀ ਹੈ ਸਰੈਂਡਰ ਕਰਨਾ। ਪ੍ਰਭ ਕੀ ਸ਼ਰਨ ਸਗਲ ਭੈ ਲਾਥੇ। ਪ੍ਰਭੂ ਦੀ ਸ਼ਰਨ ਵਿੱਚ ਆਇਆ ਇਹ ਅਹਿਸਾਸ ਹੋ ਜਾਣਾ ਚਾਹੀਦਾ ਹੈ ਕਿ ਹੁਣ ਕਿਸੇ ਤਰੀਕੇ ਦੇ ਕੋਈ ਡਰ ਦੀ, ਕਿਸੇ ਤਰੀਕੇ ਦੀ ਕੋਈ ਭੈ ਦੀ ਗੁੰਜਾਇਸ਼ ਨਹੀਂ, ਕਿਉਂਕਿ ਜੀਵਨ ਦੇ ਵਿੱਚੋਂ ਹੁਣ ਸਾਰੇ ਡਰ ਉਤਰ ਗਏ ਨੇ, ਕਿਉਂਕਿ ਸ਼ਰਨ ਆਏ ਦੀ ਰਾਖੀ ਕਰਨ ਵਾਲਾ ਵਾਹਿਗੁਰੂ ਪ੍ਰਭੂ ਪਰਮਾਤਮਾ ਹੁਣ ਮੇਰੇ ਅੰਗ ਸੰਗ ਮੇਰੇ ਨਾਲ ਰਹਿੰਦਾ ਹੈ। ਜਾਂ ਕੀ ਸ਼ਰਨ, ਜਿਹਦੀ ਸ਼ਰਨ ਵਿੱਚ ਪਿਆ ਸੁਖ ਪਾਈਐ, ਜਾਂ ਕੀ ਸ਼ਰਨ ਪਿਆ ਸੁਖ ਪਾਈਐ। ਸਤਿਗੁਰੂ ਕਹਿੰਦੇ ਜਿਸ ਦੀ ਸ਼ਰਨ ਵਿੱਚ ਆਇਆ ਸਾਰੇ ਸੁੱਖ ਮਿਲ ਜਾਂਦੇ ਹਨ। ਸਮਝ ਆ ਜਾਂਦੀ ਹੈ ਕੀ ਸੁੱਖ ਹੈ ਤੇ ਕੀ ਦੁੱਖ ਹੈ, ਤੇ ਜੀਵਨ ਹੁਕਮ ਦੇ ਵਿੱਚ, ਪ੍ਰਭੂ ਦੀ ਰਜ਼ਾ ਦੇ ਵਿੱਚ ਤੇ ਭਾਣੇ ਵਿੱਚ ਤੁਰਨ ਲੱਗ ਪੈਂਦਾ ਹੈ। ਬਾਹੁੜ ਦੁੱਖ ਨਾ ਹੋਈ, ਬਾਹੁੜ ਦਾ ਅਰਥ ਹੈ ਦੁਬਾਰਾ, ਫਿਰ ਤੋਂ, ਫਿਰ ਦੁਬਾਰਾ ਇਹ ਜੀਵਨ ਦੁਖੀ ਨਹੀਂ ਹੁੰਦਾ, ਭਾਵ ਵਿਕਾਰਾਂ ਦੇ ਦੁੱਖਾਂ ਦੇ ਵਿੱਚ ਨਹੀਂ ਪੈਂਦਾ, ਕਿਉਂਕਿ ਸਮਝ ਪੈ ਜਾਂਦੀ ਹੈ ਝੂਠ ਬੋਲਣਾ ਦੁੱਖ ਹੈ, ਕ੍ਰੋਧ ਕਰਨਾ ਦੁੱਖ ਹੈ, ਈਰਖਾ ਨਿੰਦਾ ਕਰਨੀ ਦੁੱਖ ਹੈ। ਫਿਰ ਇਹ ਵਿਕਾਰਾਂ ਦੇ ਵਿੱਚ ਨਹੀਂ ਪੈਂਦਾ, ਸੱਚ ਦੇ ਰਸਤੇ ਨੂੰ ਅਪਣਾਉਂਦਾ ਹੈ ਤੇ ਸੱਚ ਦੇ ਰਸਤੇ ਤੇ ਤੁਰਦਾ ਹੋਇਆ ਆਪਣੇ ਜੀਵਨ ਨੂੰ ਸਫਲ ਤੇ ਆਪਣੀ ਯਾਤਰਾ ਨੂੰ ਸੁਹਾਵਣਾ ਬਣਾ ਲੈਂਦਾ ਹੈ। ਰਹਾਉ, ਇਹ ਰਹਾਉ ਦੀਆਂ ਪੰਕਤੀਆਂ ਸਨ। ਹੁਣ ਪਹਿਲੇ ਬੰਦ ਵਿੱਚ ਪਾਤਸ਼ਾਹ ਜੀ ਕਿਰਪਾ ਕਰ ਰਹੇ ਹਨ। ਅਬਨਾਸ਼ੀ ਜੀਅਨ ਕੋ ਦਾਤਾ, ਕਹਿੰਦੇ ਦੁਨੀਆ ਵਿੱਚ ਹਰ ਚੀਜ਼ ਮਿਟਣ ਵਾਲੀ ਹੈ, ਜੋ ਕੁਝ ਵੇਖ ਰਿਹਾ ਹੈ ਹਰ ਚੀਜ਼ ਮਿਟ ਰਹੀ ਹੈ। ਜੇ ਕੋਈ ਨਹੀਂ ਮਿਟਣ ਵਾਲਾ ਤੇ ਕੌਣ ਹੈ? ਉਹ ਵਾਹਿਗੁਰੂ ਪ੍ਰਭੂ ਪਰਮਾਤਮਾ। ਇਸੇ ਕਰਕੇ ਉਹਦੇ ਨਾਲ ਸ਼ਬਦ ਜੋੜਿਆ ਹੈ ਅਬਨਾਸ਼ੀ, ਨਾ ਮੁੱਕਣ ਵਾਲਾ, ਨਾ ਖਤਮ ਹੋਣ ਵਾਲਾ, ਜਿਹਦਾ ਕਦੀ ਕੋਈ ਅੰਤ ਨਹੀਂ ਆਉਣਾ, ਜੋ ਆਦਿ ਤੋਂ ਲੈ ਕੇ ਹੁਣ ਤੱਕ ਸਦੀਵੀ ਸੱਚ ਦੇ ਰੂਪ ਦੇ ਵਿੱਚ ਹੈ। ਜੀਅਨ ਕੋ ਦਾਤਾ, ਉਹੀ ਇਹਨਾਂ ਜੀਵਾਂ ਦਾ ਸਦੀਵੀ ਦਾਤਾ ਹੈ, ਉਹੀ ਦਾਤਾ ਬਣ ਕੇ ਜੀਵਾਂ ਨੂੰ ਪਾਲ ਰਿਹਾ ਹੈ, ਉਹੀ ਪ੍ਰਤਿਪਾਲਣਾ ਕਰ ਰਿਹਾ ਹੈ। ਸਿਮਰਤ ਸਭ ਮਲ ਖੋਈ, ਜਿਹਨੂੰ ਚੇਤੇ ਕਰਕੇ, ਜਿਹਨੂੰ ਯਾਦ ਕਰਕੇ ਵਿਕਾਰਾਂ ਦੀ ਮੈਲ ਲੱਥਦੀ ਹੈ ਤੇ ਮਨ ਨਿਰਮਲ ਹੁੰਦਾ ਹੈ। ਜਿਹਨੂੰ ਚੇਤੇ ਕਰਕੇ ਮਨ ਦੀ ਪਵਿੱਤਰਤਾ ਆਉਂਦੀ ਹੈ, ਜਿਸ ਨੂੰ ਸਤਿਗੁਰੂ ਜੀ ਕਹਿੰਦੇ ਸੁਣ ਤੇ ਪੁਨੀਤ ਕਹਿ ਤੇ ਪਵਿੱਤਰ। ਜਿਹਨੂੰ ਸੁਣ ਕੇ ਕੰਨ ਪਵਿੱਤਰ ਹੁੰਦੇ ਨੇ ਤੇ ਜਿਹਨੂੰ ਕਹਿ ਕੇ ਜੀਭਾ ਪੁਨੀਤ ਹੋ ਜਾਂਦੀ ਹੈ। ਇਸ ਤਰ੍ਹਾਂ ਦਾ ਮੇਰਾ ਵਾਹਿਗੁਰੂ ਸੱਚਾ ਪਾਤਸ਼ਾਹ ਜੋ ਦਾਤਾਂ ਦੇ ਰਿਹਾ ਹੈ, ਪਰ ਕਦੀ ਵੀ ਚਿਤਾਰਦਾ ਨਹੀਂ, ਝੋਲੀਆਂ ਭਰਦਾ ਹੈ, ਪਰ ਕਦੀ ਵੀ ਇਸ ਗੱਲ ਦੀ ਬਲੇਮ ਨਹੀਂ ਕਰਦਾ ਕਿ ਤੂੰ ਮੈਨੂੰ ਯਾਦ ਨਹੀਂ ਕੀਤਾ ਤੇ ਹੁਣ ਮੈਂ ਤੈਨੂੰ ਰੋਟੀ ਨਹੀਂ ਦੇਣੀ। ਉਹ ਸਦਾ ਰੋਟੀਆਂ ਦਿੰਦਾ ਹੈ, ਸਦਾ ਪ੍ਰਤਿਪਾਲਣਾ ਕਰਦਾ ਹੈ। ਵੱਖਰੀ ਗੱਲ ਹੈ ਕਿ ਉਹ ਉਹਨਾਂ ਭਗਤਾਂ ਦੇ ਨੇੜੇ ਹੋ ਜਾਂਦਾ ਹੈ ਜਿਹੜੇ ਉਹਨੂੰ ਯਾਦ ਤੇ ਉਹਨੂੰ ਚੇਤੇ ਤੇ ਸਿਮਰਨ ਵਿੱਚ ਲਿਆਉਂਦੇ ਨੇ, ਤੇ ਜਿਹੜੇ ਮਨਮੁਖ ਬਣ ਜਾਂਦੇ ਹਨ ਉਹ ਆਪਣੇ ਆਪ ਨੂੰ ਪਰਮਾਤਮਾ ਤੋਂ ਦੂਰ ਕਰ ਲੈਂਦੇ ਹਨ। ਗੁਣ ਨਿਧਾਨ, ਗੁਣ ਨਿਧਾਨ ਦਾ ਅਰਥ ਹੈ ਗੁਣਾਂ ਦਾ ਖਜ਼ਾਨਾ। ਸੰਸਾਰ ਦੇ ਲੋਕ ਕੋਈ ਧਨ ਲੱਭ ਰਿਹਾ ਹੈ, ਕੋਈ ਪਦਾਰਥ ਲੱਭ ਰਿਹਾ ਹੈ, ਕਿਉਂਕਿ ਸਾਡੀ ਵੀ ਸੋਚ ਇਹ ਹੈ, ਅਸੀਂ ਸੋਚਦੇ ਹਾਂ ਜਿਹਦੇ ਕੋਲ ਬਹੁਤ ਧਨ ਹੈ ਉਹ 'ਤੇ ਬਹੁਤ ਕਿਰਪਾ ਹੈ। ਪਰ ਸਾਹਿਬ ਕਹਿੰਦੇ ਅਸਲੀ ਕਿਰਪਾ ਕਿਤੇ ਹੈ? ਗੁਣ ਨਿਧਾਨ ਭਗਤਨ ਕੋ ਬਰਤਨ, ਗੁਣਾਂ ਦਾ ਖਜ਼ਾਨਾ ਭਗਤਾਂ ਨੂੰ ਵਰਤਣ ਵਾਸਤੇ ਦੇ ਦਿੱਤਾ ਹੈ। ਜਿਸ ਭਗਤ ਦੇ ਕੋਲ ਨਿਮਰਤਾ, ਪਿਆਰ, ਹਲੀਮੀ ਹੈ, ਮਾਫੀ ਹੈ, ਸਦਾ ਪਿਆਰ ਦੇ ਰੂਪ ਦੇ ਵਿੱਚ ਵਰਤਦਾ ਹੈ, ਸਦਾ ਜੀਵਨ ਦੇ ਵਿੱਚ ਸੱਚ ਲਿਆਉਂਦਾ ਹੈ, ਮਿੱਠੀ ਬੋਲੀ ਰੱਖਦਾ ਹੈ, ਸਹਿਜਤਾ ਰੱਖਦਾ ਹੈ, ਪੇਸ਼ੈਂਸ ਰੱਖਦਾ ਹੈ, ਸਭ ਕਹਿੰਦੇ ਸਮਝ ਲੈਣਾ ਉਸ ਮਨੁੱਖ ਦੇ ਉੱਤੇ ਕਿਰਪਾ ਹੈ, ਉਸ ਮਨੁੱਖ ਉੱਤੇ ਵਾਹਿਗੁਰੂ ਦੀ ਰਹਿਮਤ ਹੈ। ਤੇ ਇਹ ਗੁਣਾਂ ਦਾ ਖਜ਼ਾਨਾ ਭਗਤਾਂ ਨੂੰ ਵਰਤਣ ਵਾਸਤੇ ਵਾਹਿਗੁਰੂ ਨੇ ਦੇ ਦਿੱਤਾ ਹੈ। ਬਿਰਲਾ ਪਾਵੈ ਕੋਈ, ਕੋਈ ਵਿਰਲਾ ਹੀ ਹੈ ਜੋ ਇਸ ਗੁਣਾਂ ਦੇ ਖਜ਼ਾਨੇ ਨੂੰ ਸੰਭਾਲ ਕੇ ਰੱਖਦਾ ਹੈ। ਨਹੀਂ ਤੇ ਦੁਨੀਆ ਅਵਗੁਣਾਂ ਦੀ ਭਰੀ ਹੈ ਤੇ ਅਵਗੁਣਾਂ ਦੀਆਂ ਗੰਢਾਂ ਹੀ, ਪੋਟਲੀਆਂ ਹੀ ਇਹਨੇ ਸਿਰ ਤੇ ਰੱਖੀਆਂ ਹਨ। ਕੋਈ ਵਿਰਲਾ ਹੀ ਹੈ ਜੋ ਸਾਂਝ ਕਰੀਜੈ ਗੁਣਾ ਕੇਰੀ, ਛੋਡ ਅਵਗੁਣ ਚੱਲੀਐ, ਜੋ ਗੁਣ ਆਪਣੇ ਜੀਵਨ ਵਿੱਚ ਵਸਾਉਂਦੇ ਹਨ ਤੇ ਅਵਗੁਣਾਂ ਨੂੰ ਛੱਡਦੇ ਜਾਂਦੇ ਹਨ। ਪਰ ਇਹ ਗੁਣ ਮਿਲਦੇ ਕਿੱਥੋਂ ਹਨ, ਕਿਸ ਜਗ੍ਹਾ ਤੋਂ ਮਿਲਦੇ ਹਨ? ਸਤਿਗੁਰੂ ਜੀ ਅਗਲੀ ਗੱਲ ਸਮਝਾਉਂਦੇ, ਵਡ ਭਾਗੀ ਸਾਧ ਸੰਗ ਪ੍ਰਾਪਤ।
ਕਹਿੰਦੇ ਵੱਡੇ ਭਾਗ ਬਣ ਜਾਂਦੇ ਨੇ ਉਹਨਾਂ ਦੇ ਜਿਨ੍ਹਾਂ ਨੂੰ ਸਤ ਸੰਗਤ ਮਿਲ ਜਾਵੇ, ਭਾਵ ਚੰਗਿਆਂ ਗੁਰਮੁਖ ਪਿਆਰਿਆਂ ਦੀ ਸੰਗਤ ਮਿਲ ਜਾਵੇ, ਬੰਦਗੀ ਦੇ ਨਾਲ ਜੁੜੇ ਹੋਏ ਪ੍ਰਮਾਤਮਾ ਦੇ ਭਗਤਾਂ ਦੀ ਸੰਗਤ ਮਿਲ ਜਾਵੇ, ਜਿਨ੍ਹਾਂ ਦੇ ਕੋਲ ਬੈਠ ਕੇ ਹਰ ਵਕਤ ਤੂੰ ਤੂੰ ਹੀ ਚੇਤੇ ਆਵੇ ਤੇ ਮੈਂ ਮੈਂ ਜੀਵਨ ਵਿੱਚੋਂ ਮਿਟ ਜਾਵੇ। ਸਾਧ ਸੰਗ ਪ੍ਰਾਪਤ, ਜਿਨ੍ਹਾਂ ਨੂੰ ਇਹ ਪ੍ਰਾਪਤ ਹੋ ਜਾਵੇ, ਤਿਨ ਭੇਟਤ, ਜਦੋਂ ਉਹ ਉਹਨਾਂ ਦੇ ਨਾਲ ਭੇਟ ਕਰਦੇ ਹਨ, ਗੱਲਬਾਤ ਕਰਦੇ ਹਨ, ਵਾਰਤਾਲਾਪ ਕਰਦੇ ਹਨ, ਉਹਨਾਂ ਨਾਲ ਬਹਿ ਕੇ ਡਿਸਕਸ਼ਨ ਕਰਦੇ ਹਨ ਵਾਹਿਗੁਰੂ ਦੀ, ਵਾਹਿਗੁਰੂ ਦੀ ਬਾਣੀ ਦੀ, ਵਾਹਿਗੁਰੂ ਦੀ ਗੁਣਾਂ ਦੀ, ਤੇ ਕੀ ਪ੍ਰਾਪਤ ਹੁੰਦਾ ਹੈ? ਦੁਰਮਤ ਖੋਈ, ਭੈੜੀ ਮਤ ਜੀਵਨ ਦੇ ਵਿੱਚੋਂ ਮਿਟ ਜਾਂਦੀ ਹੈ। ਜੀਵਨ ਦੇ ਵਿੱਚ ਫਿਰ ਭੈੜੀ ਮਤ ਨਹੀਂ ਰਹਿੰਦੀ, ਚੰਗੀ ਮਤ ਰਹਿੰਦੀ ਹੈ। ਜਿਹੜੀਆਂ ਅੱਖਾਂ ਕੱਲ੍ਹ ਤੱਕ ਚੋਰੀ ਸੋਚਦੀਆਂ ਸਨ, ਪਾਪ ਸੋਚਦੀਆਂ ਸਨ, ਜਿਹੜੀਆਂ ਅੱਖਾਂ ਕੱਲ੍ਹ ਤੱਕ ਵਿਭਚਾਰ ਬਾਰੇ ਸੋਚਦੀਆਂ ਸਨ, ਹਮੇਸ਼ਾ ਮੈਲ ਕਮਾਉਂਦੀਆਂ ਸਨ, ਇਹ ਮਤ ਜਿਹੜੀ ਹਰ ਵਕਤ ਗੁਨਾਹ ਵਾਲੇ ਪਾਸੇ ਲੈ ਕੇ ਜਾਂਦੀ ਸੀ, ਬੁਰਿਆਈ ਵਾਲੇ ਬੰਨੇ ਲੈ ਕੇ ਜਾਂਦੀ ਸੀ, ਹੁਣ ਇਹ ਮਤ ਨੇ ਦੁਰਮਤ ਕੱਢ ਦਿੱਤੀ ਹੈ ਤੇ ਗੁਰਮਤ ਲੈ ਆਂਦੀ ਹੈ। ਹੁਣ ਇਹ ਮਤ ਗੁਰੂ ਦੇ ਘਰ ਵੱਲ ਪ੍ਰੇਰਿਤ ਕਰਦੀ ਹੈ, ਗੁਰੂ ਦੇ ਬਚਨਾਂ ਦੇ ਨਾਲ ਸਾਂਝ ਪਾਉਣ ਤੇ ਪ੍ਰੇਰਿਤ ਕਰਦੀ ਹੈ। ਹੁਣ ਇਹ ਗੁਰੂ ਮਤ ਗੁਰੂ ਦੇ ਹੁਕਮ ਦੇ ਵਿੱਚ ਟਿਕੀ ਰਹਿੰਦੀ ਹੈ। ਤਿਨ ਕੀ ਧੂਰ, ਸਾਹਿਬ ਕਹਿੰਦੇ ਉਹਨਾਂ ਗੁਰਮੁਖ ਪਿਆਰਿਆਂ ਦੀ, ਤਿਨ ਕੀ ਧੂਰ ਨਾਨਕ ਦਾਸ ਬਾਂਛੈ। ਧੂਰ ਕਿਹੜੀ? ਜਿਹੜੇ ਉਪਦੇਸ਼ ਗੁਰੂ ਕੇ ਭਗਤ ਕਮਾਉਂਦੇ ਹਨ, ਉਹਨਾਂ ਉਪਦੇਸ਼ਾਂ ਤੋਂ ਨਿਕਲਿਆ ਹੋਇਆ ਗਿਆਨ, ਉਹਨੂੰ ਕਹਿੰਦੇ ਧੂਰ। ਉਹਨਾਂ ਦੀ ਧੂਰ, ਉਹਨਾਂ ਗੁਰਮੁਖ ਪਿਆਰੇ ਭਗਤਾਂ ਦੇ ਗਿਆਨ ਦੀ ਜਿਹੜੀ ਧੂੜ ਹੈ, ਸਭ ਕਹਿੰਦੇ ਮੇਰੇ ਵਰਗਾ ਨਾਨਕ ਦਾਸ ਸੇਵਕ ਵੀ ਮੰਗਦਾ ਹੈ, ਜਿਨ ਹਰ ਨਾਮ ਹਿਰਦੈ ਪਰੋਈ, ਜਿਨ੍ਹਾਂ ਨੇ ਵਾਹਿਗੁਰੂ ਦੇ ਹੁਕਮ ਨੂੰ, ਪਰਮਾਤਮਾ ਦੇ ਨਾਮ ਨੂੰ, ਜਿਨ੍ਹਾਂ ਨੇ ਪਰਮਾਤਮਾ ਦੇ ਚਿੰਤਨ ਨੂੰ, ਪਰਮਾਤਮਾ ਦੀ ਯਾਦ ਨੂੰ ਆਪਣੇ ਹਿਰਦੇ ਦੇ ਵਿੱਚ ਮਾਲਾ ਵਾਂਗੂ ਪਰੋ ਲਿਆ ਹੈ। ਇਸੇ ਕਰਕੇ ਸਾਹਿਬ ਜੀ ਜਪਜੀ ਸਾਹਿਬ ਵਿੱਚ ਵੀ ਕਹਿੰਦੇ ਨੇ, ਤਿੱਥੈ ਸੀਤੋ ਸੀਤਾ ਮਹਿਮਾ ਮਾਹੇ, ਤਾਂ ਕੇ ਰੂਪ ਨ ਕਥਨੇ ਜਾਹੇ, ਨਾ ਉਹ ਮਰੇ ਨ ਠਾਗੇ ਜਾਹੇ, ਜਿਨ ਕੇ RAM ਵਸੈ ਮਨ ਮਾਹੇ। ਸਭ ਕਹਿੰਦੇ ਜਿਨ੍ਹਾਂ ਨੇ ਆਪਣੇ ਚਿੱਤ ਵਿੱਚ ਵਾਹਿਗੁਰੂ ਦੇ ਹੁਕਮ ਨੂੰ ਸੀ ਲਿਆ, ਜਿਹੜੇ ਪਰੋਤੇ ਗਏ ਵਾਹਿਗੁਰੂ ਦੇ ਨਾਮ ਦੇ ਵਿੱਚ, ਕਹਿੰਦੇ ਉਹਨਾਂ ਨੂੰ ਨਾ ਕੋਈ ਠੱਗ ਸਕਦਾ, ਨਾ ਕੋਈ ਮਾਰ ਸਕਦਾ, ਕਿਉਂਕਿ ਉਹ ਆਤਮਿਕ ਜੀਵਨ ਤੇ ਉੱਚੇ ਹੋ ਜਾਂਦੇ ਨੇ, ਚੜ੍ਹਦੀ ਕਲਾ ਵਿੱਚ ਹੋ ਜਾਂਦੇ ਨੇ। ਸੋ ਅੱਜ ਦੇ ਹੁਕਮਨਾਮਾ ਸਾਹਿਬ ਦੇ ਵਿੱਚ ਸਤਿਗੁਰੂ ਜੀ ਨੇ ਗੁਣਾਂ ਦੀ ਸਾਂਝ ਕਰਨ ਦੀ ਸਾਨੂੰ ਪ੍ਰੇਰਣਾ ਦਿੱਤੀ ਹੈ। ਧਰਤੀ ਦੀ ਪ੍ਰਤਿਪਾਲਣਾ ਕਰਨ ਵਾਲੇ ਵਾਹਿਗੁਰੂ ਪ੍ਰਭੂ ਦੇ ਚਿੰਤਨ ਕਰਨ ਦੀ ਕਥਾ ਸਮਝਾਈ ਹੈ। ਸੋ ਆਓ ਗੁਰਬਾਣੀ ਦੀ ਵਿਚਾਰ ਨੂੰ ਆਪਣੇ ਜੀਵਨ ਵਿੱਚ ਵਸਾਈਏ, ਗੁਰੂ ਵਾਲੇ ਬਣੀਏ। ਰੋਜ਼ਾਨਾ ਹੀ ਗੁਰੂ ਦਰਬਾਰ HEYWARD ਦੇ ਵਿੱਚ ਗੁਰੂ ਗ੍ਰੰਥ ਸਾਹਿਬ ਫਾਊਂਡੇਸ਼ਨ ਦੇ ਵਿੱਚ ਦੀਵਾਨ ਸਜਦੇ ਹਨ ਸ਼ਾਮ ਨੂੰ 6:30 ਵਜੇ ਤੋਂ ਲੈ ਕੇ 7 ਵਜੇ ਤੋਂ ਲੈ ਕੇ 8:15 ਵਜੇ ਤੱਕ, ਜਿਹਦੇ ਵਿੱਚ ਨਿਰੰਤਰ ਕੀਰਤਨ ਤੇ ਕਥਾ ਦਾ ਪ੍ਰਵਾਹ ਚੱਲਦਾ ਹੈ। ਸੋ ਜ਼ਰੂਰ ਪਹੁੰਚਿਆ ਕਰੋ ਤਾਂ ਕਿ ਕੁਝ ਪਲ ਗੁਰੂ ਦੇ ਚਰਨਾਂ ਵਿੱਚ ਬੈਠ ਕੇ ਗੁਰਬਾਣੀ ਦੀ ਵਿਚਾਰ ਨਾਲ ਜੁੜ ਸਕੀਏ। ਇਸ ਤੋਂ ਇਲਾਵਾ ਆਸਾ ਜੀ ਕੀ ਵਾਰ ਦੀ ਅੰਮ੍ਰਿਤਮਈ ਕਥਾ ਵੀ ਫੇਸਬੁੱਕ ਲਾਈਵ ਦੇ ਉੱਪਰ ਪਾਈ ਜਾਂਦੀ ਹੈ, ਕਿਰਪਾ ਕਰਕੇ ਜ਼ਰੂਰ ਸਰਵਣ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।